ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੌਣ ਦਾ ਮਹੀਨਾ ਦੇਖੋ ਚੜ੍ਹ ਚੁੱਕਿਆ ਹੈਗਾ ਤੇ ਸਾਰੇ ਹਨਾ ਖੀਰ ਪੂੜੇ ਬਣਾਉਂਦੇ ਆ, ਤੇ ਮੈਂ ਵੀ ਇਹ ਸੋਚਿਆ ਅੱਜ ਆਪਣੇ ਫਰੈਂਡਸ ਦੇ ਨਾਲ ਖੀਰ ਪੂੜਿਆਂ ਦੀ ਰੈਸਪੀ ਆਪਾਂ ਸਾਂਝੀ ਕਰ ਦਈਏ। ਤੇ ਇਹ ਖੀਰ ਵਾਲੀ ਰੈਸਪੀ ਹੈ ਨਾ ਮੇਰੀ ਪੁਰਾਣੀ ਬਣਾਈ ਹੋਈ ਸੀਗੀ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਤੇ ਪੂੜੇ ਆਪਾਂ ਨੇ ਅੱਜ ਬਣਾਏ ਸੀ। ਇਹ ਖੀਰ ਹੈ ਨਾ ਉਸ ਟਾਈਮ ਬਣਾਈ ਤੀ ਜਦੋਂ ਆਪਾਂ ਨੇ ਗਾਜਰਾਂ ਹੁੰਦੀਆਂ ਸੀਗੀਆਂ, ਕਿਉਂਕਿ ਮੈਨੂੰ ਆਦਤ ਹੈਗੀ ਵੀ ਥੋੜ੍ਹੀ ਜਿਹੀ ਹੈਲਦੀ ਚੀਜ਼ ਬਣਾ ਕੇ ਨਾ ਰੱਖੀਏ। ਤੇ ਤੁਸੀਂ ਜਿਹੜੇ ਫਰੈਂਡ ਨੇ ਪਹਿਲਾਂ ਦੇਖੀ ਹੈ ਰੈਸਪੀ, ਕਿਉਂਕਿ ਮੈਂ ਲਾਈਵ ਬਣਾਉਂਦੀ ਹੁੰਦੀ ਸੀਗੀ ਇਹ। ਤੇ ਆਪਾਂ ਨੇ ਦੁੱਧ ਨੂੰ ਪਹਿਲਾਂ ਕਾੜ ਲਿਆ, ਉਹਦੇ ਵਿੱਚ ਫਿਰ ਆਪਾਂ ਨੇ ਥੋੜ੍ਹੀਆਂ ਜਿਹੀਆਂ ਗਾਜਰਾਂ ਲੈ ਕੇ ਕੱਦੂਕਸ਼ ਕਰਕੇ ਉਹਨਾਂ ਨੂੰ ਵੀ ਹੈ ਨਾ ਪਹਿਲਾਂ ਅਲੱਗ ਮੈਂ ਥੋੜ੍ਹਾ ਜਿਹਾ ਚਮਚਾ ਕੁ ਦੇਸੀ ਘਿਓ ਦਾ ਪਾ ਕੇ ਰਿੰਨ ਲਿਆ ਸੀਗਾ ਪੂਰਾ ਚੰਗੇ ਤਰੀਕੇ ਨਾਲ, ਜਿਵੇਂ ਆਪਾਂ ਹੈ ਨਾ ਗਾਜਰ ਪਾਕ ਬਣਾਉਣੇ ਹੁੰਦੇ ਆ। ਫਿਰ ਉਹਨੂੰ ਥੋੜ੍ਹਾ ਜਿਹਾ ਮਿੱਠਾ ਪਾ ਲਿਆ ਉਹਦੇ ਵਿੱਚ, ਚੰਗੇ ਤਰੀਕੇ ਨਾਲ ਉਹਨਾਂ ਨੂੰ ਹੈ ਨਾ ਮਿਕਸ ਕਰਕੇ ਫਿਰ ਆਪਾਂ ਨੇ ਦੁੱਧ ਦੇ ਵਿੱਚ ਐਡ ਕਰਤੀਆਂ। ਹੁਣ ਇਹਦੇ ਵਿੱਚ ਆਪਾਂ ਤੁਸੀਂ ਡਰਾਈ ਫਰੂਟ, ਚੌਲ ਜਾਂ ਜਿਵੇਂ ਆਪਣੇ ਮਖਾਣੇ ਹੁੰਦੇ ਆ, ਫੁੱਲ ਮਖਾਣੇ ਹੈ ਨਾ, ਜਿੰਨੀ ਵੀ ਹੈਲਦੀ ਬਣਾ ਸਕਦੇ ਹੋ ਹੈ ਨਾ ਉਨੀ ਬਣਾ ਸਕਦੇ ਹੋ, ਕਿਉਂਕਿ ਬੱਚਿਆਂ ਨੂੰ ਇੱਕ ਤਾਂ ਹੈ ਨਾ ਹੈਲਦੀ ਚੀਜ਼ ਖਵਾਉਣੀ ਬਹੁਤ ਮੁਸ਼ਕਿਲ ਆ, ਪਰ ਇੱਦਾਂ ਆਪਾਂ ਉਹਨਾਂ ਨੂੰ ਹੈ ਨਾ ਖਵਾ ਸਕਦੇ ਆਂਗੇ। ਅਤੇ ਸਾਵਣ ਦਾ ਮਹੀਨਾ ਹੈਗਾ ਅਤੇ ਗਾਜਰਾਂ ਤਾਂ ਚਲੋ ਹਜੇ ਨਹੀਂ ਮਿਲਦੀਆਂ, ਪਰ ਤੁਸੀਂ ਹੈ ਨਾ ਇਹਦੇ ਵਿੱਚ ਫੁੱਲ ਮਖਾਣੇ, ਬਦਾਮ, ਕਾਜੂ ਵਗੈਰਾ ਜੋ ਵੀ ਆਪਾਂ ਪਾ ਸਕਦੇ ਹਾਂ ਆਪਦੀ ਹੈ ਨਾ ਸਥਿਤੀ ਦੇ ਅਨੁਸਾਰ ਘਰ ਦੀ ਆਪਾਂ ਉੱਦਾਂ ਜ਼ਰੂਰ ਪਾਓ। ਅਤੇ ਥੋੜ੍ਹਾ ਜਿਹਾ ਆਪਾਂ ਹੈ ਨਾ ਕਸਟਰਡ ਵੀ ਪਾ ਦਈਏ ਇਹਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦਾ। ਦੇਖੋ ਨਾਲ ਤਾਂ ਕਈ ਵਾਰੀ ਦੁੱਧ ਦੀ ਕਮੀ ਹੁੰਦੀ ਹੈ ਨਾ ਘਰ ਦੇ ਵਿੱਚ, ਤਾਂ ਕਸਟਰਡ ਨੂੰ ਥੋੜ੍ਹਾ ਜਿਹਾ ਇੱਕ ਕਸਟਰਡ ਦਾ ਚਮਚਾ ਨਾ ਕਸਟਰਡ ਦਾ, ਅਤੇ ਆਪਾਂ ਉਹਨੂੰ ਘੋਲ ਕੇ ਪਾਣੀ ਦੇ ਵਿੱਚ ਪਾ ਲਓ, ਚਾਹੇ ਦੁੱਧ ਦੇ ਵਿੱਚ ਪਾ ਲਓ, ਅਤੇ ਫਿਰ ਦੇਖਿਓ ਖੀਰ ਦਾ ਹੈ ਨਾ ਟੇਸਟ ਕਿੰਨਾ ਜ਼ਿਆਦਾ ਵਧੀਆ ਆਊਗਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਘੋਟਾ ਦੇ ਦੇ ਕੇ ਰਿੰਨਾਂਗੇ ਤਾਂ ਕਿ ਜਿਹੜੇ ਚਾਵਲ ਅਤੇ ਜਿਹੜੀਆਂ ਮੈਂ ਆਪਦੇ ਇਹਦੇ ਵਿੱਚ ਪਾਈਆਂ ਨੇ ਗਾਜਰਾਂ, ਸਾਰਾ ਕੁਛ ਮਿਕਸ ਹੋ ਜੇ। ਦੇਖੋ ਸੌਣ ਦੇ ਮਹੀਨੇ ਵਿੱਚ ਹੈ ਨਾ ਅੱਗੇ ਤਾਂ ਕਾਫੀ ਜ਼ਿਆਦਾ ਤੀਆਂ ਵਗੈਰਾ ਲੱਗਦੀਆਂ ਸੀ ਹੈ ਨਾ, ਕੁੜੀਆਂ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਸੀਗੀਆਂ, ਬੋਲੀਆਂ ਪਾਉਂਦੀਆਂ ਸੀ ਅਤੇ ਸਹੁਰਿਆਂ ਤੋਂ ਜਾਣ ਦਾ ਨਾ ਮੌਕਾ ਵੀ ਮਿਲ ਜਾਂਦਾ ਸੀਗਾ। ਪਰ ਅੱਜ ਕੱਲ੍ਹ ਹੈ ਨਾ ਕੰਮਾਂ ਕਾਰਾਂ ਕਰਕੇ ਸਭ ਆਪੋ ਆਪਦੀਆਂ ਟੈਨਸ਼ਨਾਂ 'ਚ ਉਲਝੇ ਪਏ ਹੈਗੇ ਅਤੇ ਪੇਕੀ ਜਾਣ ਦਾ, ਤੀਆਂ 'ਤੇ ਜਾਣ ਦਾ ਹੈ ਨਾ ਕਿਸੇ ਕੋਲ ਕੋਈ ਟਾਈਮ ਹੀ ਨਹੀਂ। ਵੈਸੇ ਤਾਂ ਹੁਣ ਤਾਂ ਰਿਸ਼ਤੇਦਾਰੀ 'ਚ ਜਾਣ ਦਾ ਟਾਈਮ ਨਹੀਂ ਕਿਸੇ ਕੋਲ ਨਾ, ਤੀਆਂ ਕਿੱਥੇ। ਅਤੇ ਅੱਗੇ ਬੈਠ ਕੇ ਨਾ ਕੁੜੀਆਂ ਸ਼ਾਮ ਨੂੰ ਚਾਰ ਪੰਜ ਕੁ ਵਜੇ ਪੂਰਾ ਤਿਆਰ ਹੋ ਕੇ ਇੱਦਾਂ ਜਾਂਦੀਆਂ ਜਿਵੇਂ ਵਿਆਹ ਹੁੰਦਾ ਨਾ ਤੀਆਂ ਦੇ ਵਿੱਚ। ਇਹ ਮੇਰੀ ਵੀ ਹੈ ਨਾ ਜਦੋਂ ਮੇਰਾ ਮੈਰਿਜ ਹੋਈ ਸੀ ਅੱਜ ਤੋਂ ਪੰਦਰਾਂ ਸੋਲਾਂ ਕੁ ਸਾਲ ਪਹਿਲਾਂ, ਉਦੋਂ ਦੀਆਂ ਗੱਲਾਂ ਨੇਗੀਆਂ। ਦੇਖੋ ਕਿੰਨਾ ਸਮਾਂ ਚੇਂਜ ਹੋ ਚੁੱਕਿਆ ਹੈਗਾ। ਅਤੇ ਅੱਜ ਕੱਲ੍ਹ ਤਾਂ ਹੈ ਨਾ ਤੀਆਂ ਇੱਕ ਜਿੱਦਾਂ ਕਿ ਮੇਲਾ ਬਣ ਕੇ ਰਹਿ ਗਈਆਂ ਹੈ ਨਾ, ਕਿਤੇ ਕਿਤੇ ਸ਼ਹਿਰਾਂ ਦੇ ਵਿੱਚ ਝੂਲੇ ਝਾਲੇ ਲੱਗਦੇ ਆ, ਉੱਥੇ ਤੀਆਂ ਤੂਆਂ ਹੈ ਨਾ ਮਨਾ ਲੈਂਦੇ ਹੈਗੇ। ਪਰ ਆਕੇ ਤੀਆਂ ਦੇ ਵਿੱਚ ਇਕੱਠੀਆਂ ਹੋ ਕੇ ਨਾ ਸੱਸਾਂ ਦੀਆਂ ਚੁਗਲੀਆਂ ਕਰਦੀਆਂ ਅਤੇ ਬੜਾ ਇਹ ਹੁੰਦਾ ਵੀ ਮੈਂ ਜ਼ਿਆਦਾ ਸੱਜ ਕੇ ਜਾਵਾਂ ਹੈ ਨਾ, ਵੀ ਮੈਨੂੰ ਦੇਖਣਗੇ ਵੀ ਹਾਂ ਇਹ ਸਹੁਰੀ ਕਿੰਨੀ ਸੁਖੀ ਹੈਗੀ। ਅੱਗੇ ਮਤਲਬ ਕਿ ਵੀ ਇਸੇ ਚੀਜ਼ ਤੋਂ ਹੈ ਨਾ ਅੰਦਾਜ਼ਾ ਲਾ ਲੈਂਦੇ ਹੁੰਦੇ ਸੀਗੇ ਵੀ ਜ਼ਿਆਦਾ ਤੋਂ ਜ਼ਿਆਦਾ ਹੈ ਨਾ ਹਾਰ ਸ਼ਿੰਗਾਰ ਕਰਕੇ ਜਾਣਾ। ਹੁਣ ਤਾਂ ਗਰਮੀ ਓ ਇੰਨੀ ਪੈ ਰਹੀ ਹੈ ਨਾ, ਅਸੀਂ ਮੈਂ ਕਈ ਵਾਰੀ ਆਪਣੀ ਸੱਸ ਨਾਲ ਗੱਲਾਂ ਕਰਨ ਲੱਗ ਜਾਂਦੀ ਹਾਂ ਵੀ ਮੰਮੀ ਜਦੋਂ ਹੈ ਨਾ ਪਹਿਲਾਂ ਤੀਆਂ ਦੇ ਵਿੱਚ ਜਾਂਦੀਆਂ ਹੁੰਦੀਆਂ ਸੀਗੀਆਂ ਵੀ ਉਦੋਂ ਗਰਮੀ ਗੁਰਮੀ ਹੈ ਨਾ ਕੋਈ ਨਹੀਂ ਲੱਗਦੀ ਹੁੰਦੀ ਸੀ, ਵੀ ਹੁਣ ਇੰਨੀ ਗਰਮੀ ਕਿਉਂ ਲੱਗਦੀ ਹੈਗੀ। ਅਤੇ ਮੰਮੀ ਕਹਿੰਦੇ ਪੁੱਤ ਵੀ ਇੱਕ ਤਾਂ ਹੈ ਨਾ ਸਮਾਂ ਹੀ ਥੋੜ੍ਹਾ ਜਿਹਾ ਇੱਦਾਂ ਦਾ ਹੋਇਆ ਪਿਆ ਨਾ ਮੌਸਮ, ਆਪਾਂ ਏਸੀਆਂ ਵਗੈਰਾ 'ਚ ਬੈਠਣ ਗਿੱਝ ਗਏ ਨਾ ਜ਼ਿਆਦਾ।
ਤੇ ਐਂ ਕਰਦੇ ਕਰਾਉਂਦੇ ਹਨਾ, ਬਾਕੀ ਅੱਜ ਕੱਲ੍ਹ ਨਾ ਮਨਾਂ ਦੇ ਵਿੱਚ, ਸਾਰਿਆਂ ਦੇ ਮਨਾਂ ਦੇ ਵਿੱਚ ਹਨਾ ਫਰਕ ਪੈ ਗਏ, ਇੱਕ ਦੂਜੇ ਤੋਂ ਆਪਦੇ ਕੰਮਾਂ ਤੋਂ ਦੁਖੀ, ਕੋਈ ਆਪਦੀ ਬਿਮਾਰੀ ਤੋਂ ਦੁਖੀ ਹੈ ਨਾ, ਕੋਈ ਭੈਣ ਭਾਈਆਂ ਤੋਂ ਦੁਖੀ, ਵੀ ਇੱਦਾਂ ਨਾ ਅੱਗੇ ਛੋ ਇੱਦਾਂ ਦੀਆਂ ਟੈਨਸ਼ਨਾਂ ਨਹੀਂ ਹੁੰਦੀਆਂ ਸੀਗੀਆਂ। ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਛੋਟੀਆਂ ਬੱਚੇ ਹੁੰਦੇ ਸੀ, ਉਹ ਨਾ ਬਸ ਐਂ ਹੱਸਦੇ ਟੱਪਦੇ ਨੱਚਦੇ ਖੇਡਦੇ ਰਹਿੰਦੇ ਸੀ। ਅਤੇ ਦੇਖੋ, ਇਸ ਤਰੀਕੇ ਦੇ ਨਾਲ ਗੱਲਾਂ ਗੱਲਾਂ ਦੇ ਵਿੱਚ ਆਪਣੀ ਖੀਰ ਬਣ ਕੇ ਰੈਡੀ ਹੋ ਗਈ ਹੈਗੀ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਮਾਲ ਪੂੜੇ ਕਿ ਆਪਾਂ ਨੇ ਕਿਵੇਂ ਬਣਾਏ ਹੈਗੇ। ਅਤੇ ਹੁਣ ਆਪਣੀ ਖੀਰ ਬਣ ਗਈ ਤੇ ਫਿਰ ਮੈਂ ਡਰਾਈ ਫਰੂਟ ਕੱਟੇ ਅਤੇ ਆਪਾਂ ਨੇ ਥੋੜ੍ਹੇ ਕਾਜੂ, ਬਦਾਮ, ਕਿਸ਼ਮਿਸ਼ ਜੋ ਵੀ ਹੈ ਨਾ ਆਪਾਂ ਨੇ ਘਰੇ ਅਵੇਲੇਬਲ ਹੁੰਦੀ ਹੈਗੀ, ਉਹ ਪਾ ਦਿਓ, ਕਿਉਂਕਿ ਖੀਰ ਪੂੜੇ ਜਿਹੜੇ ਆਪਾਂ ਬਣਾਉਣੇ ਆ ਨਾ ਸਾਉਣ ਦੇ ਵਿੱਚ, ਅੱਗੇ ਨਾ ਇਹ ਇੱਕ ਤਿਉਹਾਰ ਵਾਂਗੂ ਮਨਾਉਂਦੇ ਹੁੰਦੇ ਸੀਗੇ। ਚਲੋ ਹੁਣ ਤਾਂ ਕਹਿੰਦੇ ਡੇਲੀ ਉਹ ਤਿਉਹਾਰ ਹੈਗਾ, ਡੇਲੀ ਹੈ ਨਾ ਕੁਛ ਨਾ ਕੁਛ ਨਵਾਂ ਬਣਦਾ ਰਹਿੰਦਾ ਹੈਗਾ। ਅਤੇ ਪਹਿਲਾਂ ਹਾੜੀ ਸਾਉਣੀ ਨੂੰ ਹੀ ਇੱਦਾਂ ਦੀਆਂ ਚੀਜ਼ਾਂ ਬਣਦੀਆਂ ਹੁੰਦੀਆਂ ਸੀ। ਅਤੇ ਇਹ ਆਪਣੇ ਹੈ ਨਾ ਮਾਲਪੂੜੇ ਦੇਖੋ ਕਿੰਨੇ ਸੋਹਣੇ ਬਣਾਏ ਆ ਮੈਂ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਨੇ ਕਿੱਦਾਂ ਇਹ ਬਣਾਏ ਨੇ। ਇਹ ਬਿਲਕੁਲ ਕਣਕ ਦੇ ਆਟੇ ਦੇ, ਜਿਵੇਂ ਹੈ ਨਾ ਪਹਿਲਾਂ ਟਰੈਡੀਸ਼ਨਲ ਤਰੀਕੇ ਨਾਲ ਬਣਾਉਂਦੇ ਹੁੰਦੇ ਸੀਗੇ। ਇਹਦੇ ਵਿੱਚ ਮੈਂ ਕੋਈ ਸੂਜੀ ਵਗੈਰਾ ਕੁਛ ਨਹੀਂ ਪਾਇਆ ਹੈਗਾ। ਦੇਖੋ, ਇਹਨਾਂ ਨੂੰ ਨਾ ਜ਼ਿਆਦਾ ਫਰਾਈ ਕਰਨ ਦੀ ਵੀ ਲੋੜ ਨਹੀਂ, ਇਹ ਮਾਲ ਪੂੜੇ ਨਹੀਂ ਹੈਗੇ, ਮਤਲਬ ਕਿ ਇਹ ਪੂੜੇ ਹੈਗੇ। ਮਾਲ ਪੂੜੇ ਤਾਂ ਨਾ ਬਹੁਤ ਜ਼ਿਆਦਾ ਘਿਓ ਦੇ ਵਿੱਚ ਫਰਾਈ ਕੀਤੇ ਜਾਂਦੇ ਹੈਗੇ, ਉਹ ਉਹਨਾਂ ਨੂੰ ਨਾ ਅੱਜ ਕੱਲ੍ਹ ਬੱਚੇ ਬਹੁਤ ਘੱਟ ਲਾਈਕ ਕਰਦੇ ਹੈਗੇ। ਅਤੇ ਇਹ ਪੂੜੇ ਹੈਗੇ। ਸਾਡੇ ਨਾ ਮੇਰੇ ਪੇਕੇ ਪਿੰਡ ਤਰੌਤਸੀ ਨੂੰ ਬਾਬਾ ਜੀ ਦੇ ਹੈ ਨਾ ਮੱਥਾ ਟੇਕਦਾ ਸਿੱਧਾ ਬਾਬਾ ਜੀ ਦੀ ਸਾਡੀ ਸਮਾਧ ਹੈਗੀ ਸ਼ਹੀਦ ਸਿੰਘਾਂ ਦੀ। ਅਤੇ ਉੱਥੇ ਨਾ ਤਰੌਤਸੀ ਨੂੰ ਜਦੋਂ ਵੀ ਕਿਸੇ ਦਾ ਨਵਾਂ ਵਿਆਹ ਹੁੰਦਾ ਜਾਂ ਮੁੰਡਾ ਹੁੰਦਾ ਜਾਂ ਮੱਝ ਵਗੈਰਾ ਸੂੰਦੀ ਹੈ, ਅਤੇ ਉਹਦੇ ਹੈ ਨਾ ਖੁਸ਼ੀ ਦੇ ਵਿੱਚ ਇਹ ਪੂੜੇ ਬਣਾਏ ਜਾਂਦੇ ਨੇ ਹਰੇਕ ਮਹੀਨੇ ਤਰੌਤਸੀ ਨੂੰ। ਅਤੇ ਦੇਖੋ, ਮੈਂ ਬਿਲਕੁਲ ਹੈ ਨਾ ਮੰਮੀ ਹੋਰਾਂ ਵਾਂਗੂ ਨਾ ਜਿਹੜੇ ਇਹ ਬੈਟਰ ਹੈਗਾ ਨਾ, ਇਹ ਨਾ ਜ਼ਿਆਦਾ ਥਿੱਕ ਅਤੇ ਨਾ ਜ਼ਿਆਦਾ ਪਤਲਾ ਹੁੰਦਾ। ਅਤੇ ਫਿਰ ਇਹਨੂੰ ਬੈਟਰ ਨੂੰ ਨਾ ਕਿਸੇ ਕੜਛੀ ਵਗੈਰਾ ਦੇ ਨਾਲ ਆਪਾਂ ਤਵੇ ਦੇ ਉੱਤੇ ਪਾ ਦਾਂਗੇ, ਲੋਹੇ ਦੇ ਤਵੇ 'ਤੇ ਹੀ ਬਣਾਇਆ ਜਾਂਦਾ। ਅਤੇ ਫਿਰ ਆਪਾਂ ਹੈ ਨਾ ਘਿਓ ਦਾ ਚਮਚਾ ਸਾਰੇ ਦੇ ਉੱਪਰ, ਚਾਹੇ ਦੇਸੀ ਘਿਓ ਨਾਲ ਬਣਾ ਲਓ, ਤੇਲ ਨਾਲ ਬਣਾ ਲਓ, ਅਤੇ ਆਪਾਂ ਆਲੇ ਦੁਆਲੇ ਇਹਦੇ ਪਾ ਦਾਂਗੇ। ਅਤੇ ਬਹੁਤ ਈਜੀ ਤਰੀਕੇ ਨਾਲ ਬਣ ਜਾਂਦਾ, ਪਰ ਨਾ ਇਹਨੂੰ ਬਣਾਉਣ ਵਾਸਤੇ ਥੋੜ੍ਹੀ ਜਿਹੀ ਟ੍ਰਿਕ ਹੁੰਦੀ ਹੈ ਕਿ ਜਿਹੜਾ ਤਵਾ ਹੁੰਦਾ ਨਾ ਲੋਹੇ ਦਾ, ਉਹਨੂੰ ਚੰਗੇ ਤਰੀਕੇ ਨਾਲ ਪਹਿਲਾਂ ਸਾਫ਼ ਕਰ ਲਓ, ਮਾਂਜ ਲਓ, ਨਹੀਂ ਤਾਂ ਫਿਰ ਇਹ ਨਾਲ ਚਿਪਕ ਜਾਂਦਾ। ਜਿਹੜੇ ਆਪਣੇ ਨਮਕੀਨ ਪੂੜੇ ਹੁੰਦੇ ਆ ਨਾ, ਉਹ ਤਾਂ ਬਣ ਜਾਂਦੇ, ਪਰ ਇਹ ਥੋੜ੍ਹਾ ਜਿਹਾ ਨਾ ਮੁਸ਼ਕਿਲ ਬਣਦਾ ਹੈਗਾ। ਅਤੇ ਇਸ ਤਰੀਕੇ ਨਾਲ ਫਿਰ ਮੈਂ ਮੰਮੀ ਹੋਰਾਂ ਵਾਂਗੂ ਨਾ ਜਿੱਦਾਂ ਪੁਰਾਣਾ ਗੱਤੇ ਲੈ ਕੇ ਬਣਾਉਂਦੀਆਂ ਹੁੰਦੀਆਂ ਸੀ, ਫਿਰ ਮੈਂ ਵੀ ਉਸੇ ਤਰੀਕੇ ਨਾਲ ਬਣਾਉਣੀ ਹੁੰਦੀ ਹਾਂ। ਅਤੇ ਆਪਾਂ ਇਹਨੂੰ ਹਲਕਾ ਹਲਕਾ ਸਾਰੀਆਂ ਸਾਈਡਾਂ ਤੋਂ ਹੈ ਨਾ ਕਰ ਲਾਂਗੇ। ਪਹਿਲਾ ਪੂੜਾ ਜਿਹੜਾ ਹੁੰਦਾ ਨਾ ਮਿੱਠਾ, ਉਹ ਬਹੁਤ ਥੋੜ੍ਹਾ ਜਿਹਾ ਮੁਸ਼ਕਿਲ ਨਾਲ ਬਣਦਾ ਹੁੰਦਾ ਅਤੇ ਫਿਰ ਉਸ ਤੋਂ ਬਾਅਦ ਬਹੁਤ ਵਧੀਆ ਬਣਨ ਲੱਗ ਜਾਂਦੇ ਨੇ। ਅਤੇ ਇਸ ਤਰੀਕੇ ਨਾਲ ਆਪਾਂ ਨੇ ਸਾਰੇ ਹੈ ਨਾ ਪੂੜੇ ਬਣਾਏ ਅਤੇ ਨਾਲ ਖੀਰ ਬਣਾਈ ਹੈ। ਦੇਖੋ, ਸਾਉਣ 'ਚ ਹੈ ਨਾ ਧੀਆਂ ਨੂੰ ਪੇਕਿਆਂ ਤੋਂ ਵੀ ਕਾਫੀ ਉਹ ਉਡੀਕ ਹੁੰਦੀ ਹੈ ਵੀ ਮੇਰਾ ਭਾਈ ਆਊਗਾ, ਸੰਧਾਰਾ ਲੈ ਕੇ ਆਊਗਾ ਨਾ। ਅਤੇ ਅੱਜ ਕੱਲ੍ਹ ਤਾਂ ਹੈ ਨਾ ਸਾਰਾ ਕੁਛ ਖਤਮ ਹੀ ਹੁੰਦਾ ਚਲਿਆ ਜਾ ਰਿਹਾ ਹੈਗਾ। ਅਤੇ ਚਲੋ ਸਮੇਂ ਸਮੇਂ ਦੀਆਂ ਗੱਲਾਂ ਨੇ ਹੈ ਨਾ, ਸਮੇਂ ਦਾ ਜਿੱਦਾਂ ਦਾ ਦੌਰ ਚੱਲ ਰਿਹਾ ਹੈਗਾ ਉੱਦਾਂ ਹੀ ਸਾਰੇ ਚੱਲੀ ਜਾ ਰਹੇ ਨੇ। ਅਤੇ ਇੱਦਾਂ ਆਪਾਂ ਨੇ ਬਣਾ ਲਏ ਦੇਖੋ ਪੂੜੇ। ਇੱਕ ਪੂੜਾ ਮੇਰਾ ਪਹਿਲਾਂ ਟੁੱਟ ਵੀ ਗਿਆ ਸੀਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਪਹਿਲਾ ਪੂੜਾ ਹੁੰਦਾ ਨਾ ਜਿਹੜਾ, ਇਹ ਥੋੜ੍ਹਾ ਜਿਹਾ ਮੁਸ਼ਕਿਲ ਬਣਦਾ ਅਤੇ ਉਸ ਤੋਂ ਬਾਅਦ ਵਧੀਆ ਬਣ ਜਾਂਦੇ ਨੇ। ਅਤੇ ਇਸ ਤਰੀਕੇ ਨਾਲ ਆਪਾਂ ਨੇ ਬਣਾਏ ਅੱਜ ਖੀਰ ਪੂੜੇ। ਤੁਹਾਨੂੰ ਕਿੱਦਾਂ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਅੱਗੇ ਸੌਰੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।